ਪਾਉਣ ਦੇ ਵਾਸਤੇ ਬੱਗੇ ਪਿੰਡ ਵਾਲਾ ਦੁੱਲਾ, ਮੰਨਿਆ ਪਰਮੰਨਿਆ ਕਬੱਡੀ ਖਿਡਾਰੀ, ਆਹ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਹਲਕੇ ਹਲਕੇ ਕਦਮਾਂ ਦੇ ਨਾਲ। ਇੱਕ ਕੰਨੀ ਤੇ ਅਵੈਸ ਲਾ ਕਿੰਗ ਹੈ ਖੇਡ ਕਬੱਡੀ ਦਾ, ਔਰ ਨਾਲ ਸ਼ਾਕਾ ਹੈ, ਨਾਲ ਦੁੱਗਾਂ ਵਾਲਾ। ਲਾ ਅਗਲੀ ਪਈ ਹੋਈ ਕਬੱਡੀ ਦੇ ਉੱਪਰ ਕੌਣ ਡੱਕ ਲੈਣ ਦੀ ਕੋਸ਼ਿਸ਼ ਕਰਦਾ। ਆਹ ਟੱਕਰ ਨੂੰ ਦੁਨੀਆ ਇੰਤਜ਼ਾਰ ਕਰਦੀ ਹੈ ਵੀ ਦੁੱਲੇ ਤੇ ਖੁਸ਼ੀ ਦੀ ਟੱਕਰ, ਆਹ ਦੁੱਲੇ ਤੇ ਖੁਸ਼ੀ ਦੀ, ਹਾ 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 ਹਾ। ਪੁਆਇੰਟ।
ਪੁਆਇੰਟ ਜਿਹੜਾ ਕਬੱਡੀ ਦੇ ਪ੍ਰਿੰਸ ਦੇ ਹਿੱਸੇ ਆ। ਕਬੱਡੀ ਨੂੰ ਸੁੱਖੇ ਭੰਡਾਲ ਦੀ ਗੱਲ ਹੁੰਦੀ ਹੈ, ਦੇਬੇ ਭੰਡਾਲ ਦੀ ਗੱਲ ਹੁੰਦੀ ਹੈ। ਆਹ ਦੁੱਗਾਂ ਵਾਲਾ ਅੱਜ ਕਹਿੰਦੇ ਸਿਰਾ ਕਰਾਉਣ ਤੇ ਆਇਆ ਹੋਇਆ। ਘਰ ਦਾ ਮੇਲਾ, ਘਰ ਦਾ ਮੇਲਾ। ਖੁਸ਼ਦੀਪ ਸਿੰਘ ਕਬੱਡੀ ਦੇ ਵਿੱਚ ਪ੍ਰਿੰਸ, ਪ੍ਰਿੰਸ ਦੇ ਤੌਰ ਤੇ ਧਰਮਿਆ ਦੁਨੀਆ ਜਾਣਦੀ ਹੈ। ਤਾੜੀ ਵੱਜ ਗਈ।
ਜੀ ਹੈ। ਆਓ ਧਿਆਨ ਲਈਏ ਉਧਰਲੇ ਪਾਸੇ, ਮੈਨੂੰ ਲੱਗਦਾ ਆਓ ਗੁਰਦੀਪ ਸਿੰਘ ਮੋਹਰੇ ਦੇਖ ਕੌਣ ਹੈ। ਆਓ ਬਲੀ, ਓਏ ਓ ਮੇਰਿਆ ਰੱਬਾ, ਓ ਮੇਰੇ।